ਦੇਖੋ ਜੀ ਅੰਦਰ ਇਦਾਂ ਪੁਲਸ ਦੋ ਦਿਨਰ ਰਿਮਾਂਡ ਲੈ ਕੇ ਗਈ ਸੀ ਸੈਸ਼ਨ ਕੋਲੋਂ ਤੇ ਅੱਜ ਇਹਨਾਂ ਨੇ ਪੇਸ਼ ਕਰਕੇ ਕੋਈ ਵੀ ਫਰਦਰ ਸਾਡੇ ਕੋਲੋਂ ਨਾ ਕੋਈ ਲਿੰਕ ਲੱਭਿਆ ਤੇ ਨਾ ਹੀ ਸਾਡੇ ਕੋਲੋਂ ਕੋਈ ਰਿਕਵਰੀ ਹੋਈ ਹੈ ਨਾ ਹੀ ਕੋਈ ਕਰੰਸੀ ਹੋਈ ਹੈ ਸਾਡੇ ਕੋਲੋਂ ਰਿਕਵਰ ਕੁਝ ਵੀ ਰਿਕਵਰ ਨਹੀਂ ਹੋਇਆ ਸਾਡੇ ਕੋਲੋਂ ਫਰਦਰ ਤੇ ਹੁਣ ਜੁਡੀਸ਼ਲ ਕਰ ਦਿੱਤਾ ਗਿਆ ਜੀ ਕੀ ਰਿਮਾਂਡ ਕਹਿੰਦੇ ਸੀ ਰਿਮਾਂਡ ਰਿਮੋਰ ਦਾ ਵੀ ਨਹੀਂ ਜੀ ਨਹੀਂ ਅੱਜ ਰਿਮਾਂਡ ਤਾਂ ਨਹੀਂ ਜੁਡੀਸ਼ਲ ਹੋ ਗਿਆ ਜੀ ਇਹਨਾਂ ਦਾ ਜਲੰਧਰ ਇੱਕ ਕੋਰਟ ਦੇ ਵਿੱਚ ਜਿਹੜੀ ਵੀਡੀਓ ਇਹਨਾਂ ਨੇ ਗ੍ਰਾਫੀ ਦਿਖਾਈ ਹੈ ਉਹਦੇ ਕੀ ਉਹ ਕਿਸੇ ਲੱਗਦੀ ਹੈ ਜੀ ਜਿਹੜੀ ਇਹਨਾਂ ਨੇ ਮੌਕੇ ਤੋਂ ਵੀਡੀਓ ਬਣਾਈ ਹੈ ਜੀ ਮੌਕੇ ਤੋਂ ਵੀਡੀਓ ਬਣਾਈ ਹੋਏ ਇਹਨਾਂ ਨੇ ਹਜੇ ਤੱਕ ਕੋਰਟ 'ਚ ਨਹੀਂ ਪੇਸ਼ ਕੀਤੀ ਜੀ ਉਹਦੀ ਕਾਪੀ ਕੋਰਟ 'ਚ ਨਹੀਂ ਪੇਸ਼ ਕੀਤੀ ਜਿੱਦਾਂ ਇੱਥੇ ਕੋਰਟ ਦੇ ਵਿੱਚੋਂ ਲੋਅਰ ਕੋਰਟ 'ਚੋਂ ਰਿਮਾਂਡ ਕੈਨਸਲ ਕਰਤਾ ਸੀ ਹਾਈ ਫੈਸ਼ਨ ਤੋਂ ਮਿਲਿਆ ਉਹਦੇ ਬਾਰੇ ਦੀ ਜੱਜ ਸਾਹਿਬ ਨੇ ਕੀ ਉਹਦੇ ਬਾਰੇ ਵੀ ਜੀ ਇਦਾਂ ਜੋ ਕੋਰਟ ਦਾ ਹੁਕਮ ਆ ਉਹ ਮੰਨਣਾ ਪਿਆ ਜੀ ਮੰਨਣਾ ਹੀ ਪੈਣਾ ਸੀ ਤੇ ਹੁਣ ਅੱਜ ਪੇਸ਼ ਕੀਤਾ ਤੇ ਅੱਜ ਤੱਕ ਸਾਡੇ ਕੋਲ ਰਿਕਵਰ ਕੁਝ ਨਹੀਂ ਹੋਇਆ ਜੋ ਲੋਅਰ ਕੋਰਟ ਨੇ ਪਹਿਲਾਂ ਦੇਖ ਕੇ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ ਸੀ ਉਹੀ ਅੱਜ ਹੋਇਆ ਦੁਆਰਾ ਅੱਜ ਕੁਝ ਬਰਾਮਤੀ ਕੁਝ ਹੋ ਨਹੀਂ ਨਹੀਂ ਕੋਈ ਬਰਾਮਤੀ ਕੋਈ ਲਿੰਕ ਨਹੀਂ ਸਾਡੇ ਕੋਲ ਪੁਲਿਸ ਦਾ ਪੱਖ ਕੀ ਰਿਹਾ ਪੁਲਿਸ ਦਾ ਪੱਖ ਵੀ ਕੋਈ ਨਹੀਂ ਰਿਹਾ ਜੀ ਐਸ ਸੱਚ ਇਦਾਂ ਦਾ ਕੁਝ ਤਾਂ ਕਿਉਂਕਿ ਕੁਝ ਸਾਡੇ ਅਸੀਂ ਬੇਗੁਨਾ ਜੀ ਠੀਕ ਹੈ ਸਾਡੇ ਕੋਲੋਂ ਬੇਗੁਨਾਈ ਸਬੂਤ ਹੁੰਦੀ ਵੀ ਆ ਅੱਗੇ ਵੀ ਹੋਊਗੀ ਠੀਕ ਹੈ ਹਾਂਜੀ ਹਾਂਜੀ ਮਤਲਬ ਕਹਿੰਦਾ ਕੋਡ ਕਹਿੰਦੇ ਨਾਜਾਇਜ਼ ਹੈ ਦੋਨੋਂ ਜੁੰਦੇ ਹਨਾ ਦੇਖੋ ਜੀ ਬਿਲਕੁਲ ਨਾਜਾਇਜ਼ ਹੈ ਡੇ 1 ਤੋਂ ਮੈਂ ਫੋਲੋ ਕਰ ਰਿਹਾ ਇਸ ਕੇਸ ਨੂੰ ਡੇ 1 ਤੋਂ ਮੈਂ ਇਹੀ ਗੱਲ ਕਹਿ ਰਿਹਾ ਐਸ ਪਰ देयर ਐਫ ਆਈ ਆਰ ਕੀ ਇਹ ਸਿਰਫ ਸਾਨੂੰ ਡਿਫੇਮ ਕਰਨ ਲਈ ਇਹਨਾਂ ਨੇ ਐਫ ਆਈ ਆਰ ਦਰਜ ਕੀਤੀਆਂ ਤਾਂ ਕਿ ਸਾਡਾ ਭਾਈ ਅਮਰਪਾਲ ਸਿੰਘ ਉਹਨਾਂ ਨਾਲ ਨਾਮ ਜੁੜਦਾ ਇਸ ਮੈਂ ਉਹਨਾਂ ਦਾ ਬ੍ਰਦਰ ਆ ਮਤਲਬ ਹਰਪ੍ਰੀਤ ਸਿੰਘ ਉਹਨਾਂ ਦੇ ਬ੍ਰਦਰ ਆ ਸਾਡੇ ਜਿਹੜੇ ਕਲਾਇੰਟ ਹੈਗੇ ਨੇ ਤੇ ਇਸ ਕਰਕੇ ਸਾਨੂੰ ਡਿਫੇਮ ਕੀਤਾ ਜਾ ਰਿਹਾ ਆਦਰਵਾਈਜ਼ ਸਾਡੇ ਕੋਲੋਂ ਨਾ ਕੁਝ ਰਿਕਵਰ ਹੋਇਆ ਸੀ ਪਹਿਲਾਂ ਨਾ ਹੁਣ ਦੁਬਾਰਾ ਰਿਕਵਰ ਹੋਇਆ ਕੁਝ ਕੀ ਇਹਨਾਂ ਨੇ ਜ਼ਮਾਨਤ ਲਈ ਹੋਈ ਹੈ ਜੀ ਜ਼ਮਾਨਤ ਲੱਗੀ ਹੋਈ ਹੈ ਕਿਹੜੀ ਤਰੀਕੇ ਜ਼ਮਾਨਤ ਦੀ 23 ਤਰੀਕ ਨੂੰ ਸੁਣਵਾਈ ਆ ਜੀ ਉਹਦੀ ਉਹ ਜੀ ਇਹੀ ਤੇ ਪਹਿਲਾਂ ਹੀ ਸਾਨੂੰ ਪਤਾ ਸੀਗਾ ਕਿ ਇਹ ਜਿਹੜਾ ਨਾ ਕੇਸ ਚ ਪਾਇਆ ਜਾ ਰਿਹਾ ਜੀ ਮੈਂ ਨਾ ਕੋਈ ਡਾੜਾ ਲਈ ਕਿਤੀਆ ਬ੍ਰਿੰਡ ਦੇ ਉੱਤੇ ਸੈਸ਼ਨ ਕੋਡ ਵੀ ਦਾ ਜੀ ਉਸ ਨੂੰ ਦੋਨਾਂ ਰਿਵਾਰਡ ਮਿਲਿਆ ਇਹ ਜੀ ਜੀ ਇਹਨਾਂ ਲੱਗਦਾ ਇਹ ਪਤਾ ਨਹੀਂ ਮਾਨੂੰ ਜੋ ਗੁਰੂ ਖਾਲਸਾ ਜੀ ਦਾ ਬਾਟ ਹੈ ਜੀ ਜਿਆਦਾ ਗੱਲ ਨਹੀਂ ਆਪਾਂ ਇਹਨਾਂ ਦੋਨਾਂ ਨੂੰ ਦਰਵਾਦੀ ਤੋਂ ਹਾਂਜੀ ਇਹ ਵੀ ਕਿਨਾਂ ਖਾਲੀ ਤੁਸੀਂ ਬੇਲ ਵੀ ਲਾਈ ਕੋਈ ਹਾਂਜੀ ਬੇਲ ਲਾਈ ਕੀ ਬੇਲ ਚ ਕੀ ਆ ਤੇ 23 23 ਤਰੀਕੇ ਮੇਰੀ ਵੀਤ ਲੇ ਗਈ ਉਹ ਫਿਰ ਅਮੀਰਾਂ ਨੂੰ ਬੈਠ ਕੇ ਨਹੀਂ ਫਰੰਡ ਕਰੀ ਰਿਮਾਂਡ ਚ ਕੀ ਦੱਸਿਆ ਕੀ ਇਹਨਾਂ ਨੇ ਪੁਛਗਿਛ ਕੀਤਾ ਪਤਾ ਲੱਗਿਆ ਦੱਸੇ ਕੁਛ ਵਿੱਚ ਦਾ ਤੇ ਜੇ ਇੰਨੀ ਸਾਡੀ ਦਿੱਤੀ ਗੱਲ ਨਹੀਂ ਹੋਈ ਉਹਨਾਂ ਨਾਲ ਹਾਂਜੀ ਤੁਹਾਨੂੰ ਲੱਗਦਾ ਹੀ ਹੈ ਕਿ ਜੇ ਕੋਈ ਗੱਲਬਾਤ ਹੋ ਰਹੀ ਹੋਈ ਨਹੀਂ ਕਿ ਉਹਨਾਂ ਨਾਲ ਸਾਸੀ ਗੱਲਾਂ ਓਕੇ 14 ਦਿਨ ਦੀ ਕਸਟਡੀ ਚ ਭੇਜਤਾ ਹੈ ਜੀ ਹਾਂਜੀ ਠੀਕ ਹੈ ਸਤਪਾਲ ਦੇ ਭਰਾ ਨੂੰ ਅੱਜ ਪੇਸ਼ਕੋਟ ਕੀਤਾ ਕੀ ਲੱਗਿਆ ਕੀ ਰਿਮਾਂਡ ਮਿਲਿਆ ਕੀ ਗੱਲਬਾਤ ਹੋਈ ਤੁਹਾਡੇ ਅਪਸ ਵਿੱਚ 14 ਦਿਨ ਦਾ ਜੁਡੀਸ਼ੀਅਲ ਕਸਟਡੀ ਵਿੱਚ